ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵਹਿੜਾਂ ਦਿਖਾਵਾਂਗੇ, ਰੇਟ ਡਿਟੇਲ ਵੀਡੀਓ ਦੇ ਵਿੱਚ ਹੋਊਗਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਂ ਜੀ ਮੇਰਾ ਜਸਨਪ੍ਰੀਤ, ਪਿੰਡ ਭਦੌੜ ਬਾਈ ਜੀ ਆ,
ਜ਼ਿਲ੍ਹਾ ਬਰਨਾਲਾ ਆ ਗਿਆ ਹਨਾ?
ਜ਼ਿਲ੍ਹਾ ਬਰਨਾਲਾ ਆ ਗਿਆ ਬਾਈ।
ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਜੀ 62805 81659।
ਜੀ। ਪਹਿਲੇ ਨੰਬਰ ਆਪਾਂ ਜਿਹੜੀ ਵਹਿੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਵੀਰੇ?
ਬਾਈ ਦੂਜਾ ਸੂਆ ਸੂਈ ਆ ਵੱਛੀ, ਮੇਲ ਕਾਫ ਆ ਗਿਆ ਬਾਈ।
ਬੱਚਾ ਆ ਗਿਆ ਮੇਲ ਕਾਫ ਹਨਾ ਜੀ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਬਾਈ ਹੋ ਗਏ ਹੋਣਗੇ ਇਹਨੂੰ ਮੰਨ ਕੇ ਚੱਲ ਵੀ 3 ਤੋਂ 4 ਦਿਨ ਬਾਈ।
ਤੇ ਜੇਰ ਜੂਰ ਧਾਰ ਤੋਂ ਰੋਕੇ ਆ?
ਹਾਂ ਬਾਈ, ਸਾਰੇ ਬੰਨੇ ਓਕੇ ਆ ਬਾਈ।
ਕਿੰਨਾ ਕੁ ਦੁੱਧ ਆ ਹੁਣ ਸਟਾਰਟਿੰਗ 'ਚ?
ਬਾਈ ਸਟਾਰਟਿੰਗ ਦੁੱਧ ਮੰਨ ਕੇ 20 ਤੋਂ ਬਾਹਰ ਬਾਹਰ ਆ ਵੀਰੇ।
18 ਕਿਲੋ ਮੰਨ ਕੇ ਚੱਲੇ ਬੰਦਾ, 9 ਲੀਟਰ ਟਾਈਮ ਦਾ ਨਿਬੜੂਗਾ।
ਹਾਂ ਬਾਈ, ਨਿਬੜੂਗਾ
ਤੇ ਚੋਣ ਚਵਾ ਧਾਰਾਂ ਦੀ ਇੱਕ ਨੰਬਰ ਆ,
ਜਮਾ ਇੱਕ ਨੰਬਰ ਆ ਵੀਡੀਓ ਧਾਰਾਂ ਮਾਰਦਾ ਕੋਈ ਪੂਛ ਨਹੀਂ ਬਾਈ।
ਕੋਈ ਭੂਰ ਸਰਲਾ ਨਹੀਂ ਹਨਾ?
ਫੜ ਜਾ ਪਾ।
ਸੋ ਵੀਰੋ ਚਵਾਈ ਦੇਖੋ ਇਹਦੀ, ਕੋਈ ਆਪਾਂ ਬੱਚਾ ਨਹੀਂ ਲਾਇਆ, ਉਦਾਂ ਹੀ ਥੱਲੇ ਬਹਿ ਕੇ ਧਾਰਾਂ ਮਾਰ ਕੇ ਦਿਖਾਉਂਦੇ ਪਏ। ਮਗਰ ਥਣਾ ਵੀ ਧਾਰਾਂ ਮਾਰਦੀ ਤੇ ਲੇਵਾ ਫਿਟਨੈਸ ਬਿਲਕੁਲ ਕੰਪੈਕਟ ਹਵਾਨੇ ਦੀ ਹਨਾ।
ਹਾਂ ਬਾਈ।
ਤੇ ਰੇਟ ਬਾਈ ਕੀ ਰਹੂਗਾ? ਰੇਟ ਉਹ ਕਰਨੇ ਵੇਚਣ ਵਾਲੇ ਆਪਾਂ,
ਬਾਈ 1,05,000 ਦੀ ਵੱਛੀ ਦੇ ਦਾਂਗੇ ਬਾਈ, ਬਾ ਮਾੜੀ ਮੋਟੀ ਕਰ ਦਾਂਗੇ।
ਗੁੰਜਾਇਸ਼ ਹੋ ਜੂਗੀ ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਤੇ ਜਿੰਦ ਜਾਨ ਦੇ ਵਿੱਚ ਆ। ਧਾਰਾਂ ਆਪਾਂ ਮਾਰ ਕੇ ਦਿਖਾਤੀਆਂ।
ਕੱਦ ਕਾਠ ਵਾਲੀ ਬੈੜ ਆ ਬਾਈ, ਇੱਧਰ ਖੜਾ ਬੰਦਾ ਦੀਦਾ ਨਹੀਂ ਬਾਈ ਦਿਲ।
ਤੇ ਸੂਆ ਸੂਆ ਦੂਜਾ ਹਨਾ,
ਦੂਜਾ ਬਾਈ, ਦੂਜਾ ਦੰਦੋਂ ਮਾਰ ਕੇ ਛੇਕ ਦੇ ਦੰਦ ਚੱਕੇ ਆ ਬਾਈ।
ਸ਼ੈਗੇ ਦਾ ਚੱਕ ਲਿਆ ਦੂਜਾ ਸੂਆ। ਤੇ ਚੰਗੀ ਕੇਅਰ ਵਗੈਰਾ ਕਰਾਂਗੇ, ਲਗਭਗ 2-3 ਲੀਟਰ ਦੁੱਧ ਹੋਰ ਵੱਧ ਜੂਗੀ ਹਨਾ
ਦੁੱਧ ਦਾ ਬਾਈ ਮੰਨ ਕੇ ਚੱਲ ਵੀ ਪਹਿਲੇ ਸੂਆ ਦਿੱਤਾ ਵਾ 25 ਤੋਂ ਬਾਹਰੋਂ ਫਾਰਮ ਦੀ ਲੈ ਕੇ ਨਾਲ ਦੇ ਬਾਹਰੋਂ ਦੀ।
ਜੀ। ਕਹਿਣ ਦਾ ਭਾਵ ਚਾਹੇ ਬੰਦਾ 25 ਕਿਲੋ ਮੰਨ ਕੇ ਹੀ ਬੰਦਾ ਪਰਚੇਸ ਕਰ ਲੇ। ਸੋ ਫਾੜੀ ਵਾਲਾ ਲੇਵਾ, ਫਿਟਨੈਸ ਬਿਲਕੁਲ ਕੰਪੈਕਟ ਹਵਾਨਾ, ਚਾਹੇ ਹੱਥੀਂ ਚਵਾਈ ਕਰ ਲਿਓ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਬੈੱਡ ਦੇ ਥਣ ਲੱਗਿਆ ਵਾ।
ਹਾਂ ਹਾਂ ਬਾਈ,
ਅੱਗੇ ਬਾਈ ਜੀ 2 ਨੰਬਰ ਦੇਖ ਰਹੇ ਆ ਜਰਸੀ ਆਪਣੀ, ਇਹ ਕਿਹੜਾ ਸੂਆ ਸੂਈ ਹੋਈ ਹੈ ਜੀ?
ਹਾਂ ਬਾਈ, ਇਹ ਵੀ ਬਾਈ ਦੂਜਾ ਸੂਆ ਸੂਈ ਬਾਈ।
ਦੂਜਾ ਸੂਆ, ਇਹਦੇ ਮਗਰ ਵੀ ਬੱਚਾ ਆ ਗਿਆ ਹਨਾ।
ਹਾਂ ਬਾਈ, ਇਹਦੇ ਮਾਰੀ ਬੱਚਾ ਆ ਗਿਆ ਬਾਈ।
ਤੇ ਦੁੱਧ ਕਿੰਨਾ ਕੁ ਥੱਲੇ ਇਹਦੇ ਹੁਣ?
ਦੁੱਧ ਬਾਈ ਇਸ ਟਾਈਮ ਬਾਈ ਮੰਨ ਕੇ ਚੱਲ ਵੀ 18 ਲੀਟਰ ਦੁੱਧ ਰੈਡੀ ਆ ਬਾਈ ਜਮਾ, 16 ਮੰਨ ਲਏ ਬੰਦਾ।
16 ਮੰਨ ਲਏ ਬੰਦਾ, 8 ਲੀਟਰ ਪਰ ਦੁੱਧ ਟਾਈਮ ਦਾ ਇਹ ਥੱਲੇ ਹਾਜ਼ਰ ਆ।
ਹਾਜ਼ਰ ਆ ਬਾਈ, ਵਾਲੇ ਸੂਈ ਨੂੰ ਮੰਨ ਕੇ ਚਲੋ ਵੀ ਇਹਨੂੰ ਹਫ਼ਤਾ ਹੀ ਹੋਇਆ ਬਾਈ
ਹਫ਼ਤਾ ਹੋ ਗਿਆ ਸੂਈ ਨੂੰ, ਜੇਰ ਧਾਰ ਬਿਲਕੁਲ ਡਨ ਆ ਜੀ।
ਜਮਾ ਜੀ ਜਮਾ।
ਰੇਟ ਵੀਰੇ ਦਾ ਕੀ ਰੱਖਿਆ?
ਬਾ ਰੇਟ ਬਾਈ ਲੈਣ ਦੇ ਨਾਲ ਹੀ ਗੱਲ ਹੀ ਆ, 70 ਚ ਬਸ ਛੋੜ ਕਰ।
70,000 ਚ ਮੌਕੇ ਤੇ ਗੁੰਜਾਇਸ਼ ਹੋ ਜੂਗੀ।
ਹਾਂ ਬਾਈ ਕਰ।
ਤੇ ਬਾਕੀ ਦੁੱਧ ਆਪਾਂ ਦੇਖੀਏ ਵੀ ਜਰਸੀ ਦਾ ਫੈਟ ਵਾਲਾ ਚੰਗਾ ਵੀ ਘਰੇਲੂ ਦੁੱਧ ਪੀਣ ਵਾਲੇ ਬੰਦੇ ਨੂੰ ਮਾੜੀ ਨਹੀਂ,
ਹਾਂ ਮਾੜੀ ਨਹੀਂ ਬਾਈ, ਠੰਡੀ ਸੀਲ ਆ, ਕੋਈ ਲੱਤ ਛਾਲੀ ਬੈਠ ਨਹੀਂ ਕੁਛ ਨਹੀਂ ਬਾਈ।
ਦੋ ਟਾਈਮ ਚਵਾ ਦਿਆਂਗੇ
ਬਾਈ ਚਾਰ ਟਾਈਮ ਝੋਲੇ ਯਾਰ ਸਾਡੇ ਬੰਨੇ ਬਾਈ ਬੰਦਾ।
ਜੀ। ਰੇਟ ਆ ਗਿਆ 70,000 ਰੁਪਈਆ, ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ।
ਹਾਂ ਹਾਂ ਬਾਈ ਕਰਦਾ।
ਅੱਗੇ ਬਾਈ ਜੀ 3 ਨੰਬਰ ਦੇਖ ਰਹੇ ਹਾਂ ਆਪਾਂ।
ਹਾਂਜੀ, ਦੂਜਾ ਸੂਆ ਆ ਗਿਆ ਬਾਈ, ਦੂਜਾ ਬਾਈ।
ਤੇ ਸੂਆ ਕਿਹੜਾ? ਅੱਛਾ ਦੂਜਾ ਸੂਆ, ਇਹਦੇ ਮਗਰ ਬੱਚਾ ਹਨਾ।
ਹਾਂ ਬਾਈ।
ਤੇ ਕਿੰਨੇ ਕੁ ਦਿਨਾਂ ਦਾ ਸੂਆ ਇਹਦਾ?
ਬਾਈ ਇਹਨੂੰ ਹੋ ਗਿਆ ਹੋਊਗਾ ਬਾਈ ਹਫ਼ਤਾ।
ਅੱਛਾ ਹਫ਼ਤੇ ਤੋਂ ਹੋ ਗਿਆ ਸੂਈ ਨੂੰ ਹਨਾ।
ਕੱਦ ਕਾਠ ਵਾਲੀ ਬਹਿੜ ਆ ਬਾਈ ਪੂਰੀ।
ਦੁੱਧ ਕਿੰਨਾ ਥੱਲੇ ਇਹਦੇ?
ਦੁੱਧ ਬਾਈ ਇਸ ਟਾਈਮ ਵੀਰੇ ਕਹਿਣ ਨੂੰ ਕੁਛ ਮਰਜ਼ੀ ਆਖੇ, 15 ਲੀਟਰ ਬਾਈ ਜਮਾ ਦੁੱਧ ਰੈਡੀ ਆ।
15 ਲੀਟਰ, 7.5 ਲੀਟਰ ਟਾਈਮ ਦਾ ਦੁੱਧ ਚੋਣ ਦਾ ਇਹ ਥੱਲੇ ਹਾਜ਼ਰ ਆ।
ਹਾਂ ਜਮਾ ਦੁੱਧ ਰੈਡੀ, ਹਾਜ਼ਰ ਆ ਬਾਈ, ਹਾਜ਼ਰ ਆ।
ਤੇ ਰੇਟ ਵਗੈਰਾ ਇਹਦਾ ਕੀ ਰਹੂਗਾ?
ਰੇਟ ਬਸ ਬਾਈ ਲੈਣ ਦੇਣ ਵਾਲੀ ਗੱਲ ਹੈ, ਰੇਟ ਚੋਂ ਬਾਈ ਛੋੜ ਕਰ ਦਾਂਗੇ,
ਤੇ ਰੇਟ 1000 ਚੋਂ ਘਰ ਆਏ ਬੰਦੇ ਦਾ ਮਾਣ ਤਾਣ ਆਪਾਂ ਕਰ ਦਾਂਗੇ।
ਕਰ ਦਾਂਗੇ ਬਾਈ, ਕਰ।
ਸੋ ਕੱਦ ਕਾਠ ਚੰਗਾ, ਸੋਹਣਾ, ਸਾਫ ਸੁਥਰਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ ਹਨਾ।
ਹਾਂ ਬਾਈ,
ਸੋਹਣੀ ਵਜਨ ਵਜੂਦ ਦੇ ਵਿੱਚ ਵਹਿੜ ਪੈਂਦੀ ਆ। ਰੇਟ ਆ ਗਿਆ ਇਹਦਾ ਬਾਈ ਜੀ 63,000 ਰੁਪਈਆ। ਸੋ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, 62805 81659 ਵੀਰ ਦਾ ਨੰਬਰ ਆ। ਜਿਹੜਾ ਮੁੱਲ ਕੀਤਾ ਜਾਂ ਮਾਨਤਾਨ ਹੋ ਜਾਊਗਾ?
ਹਾਂ ਬਾਈ, ਜ਼ਰੂਰ ਕਰਾਂਗੇ ਬਾਈ, ਘਰੇ ਆ ਜੀ।
ਅੱਛਾ, ਜਿਹੜਾ ਬੰਦਾ ਆਉਂਦਾ ਉਹਦੀ ਚੋ ਕੇ ਲੈ ਜੇ ਭਾਵੇਂ, ਹਨਾ?
ਹਾਂ ਬਾਈ, ਚਾਹੇ ਦੋ ਡੰਗ ਚੋਲ।
ਜੀ, ਵੀਡੀਓ ਦੇਖ ਲਈ, ਚੈਨਲ ਨੂੰ ਪਿਆਰ ਦੇਣ ਲਈ।